ਮੰਤਰੀ ਬਲਕਾਰ ਸਿੰਘ ਦੀ ਕਥਿਤ ਅਸ਼ਲੀਲ ਵੀਡੀਓ ਵਾਇਰਲ ਹੋਣ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। majithiaa ਨੇ ਕਈ ਵੱਡੇ ਸਵਾਲ CM ਤੇ ਖੜ੍ਹੇ ਕੀਤੇ ਨੇ, ਕੇਜਰੀਵਾਲ ਤੇ ਖੜ੍ਹੇ ਕੀਤੇ ਨੇ ਤੇ punjab ਸਰਕਾਰ ਤੇ ਖੜ੍ਹੇ ਕੀਤੇ ਨੇ ਕਿ ਆਖਿਰ ਕਾਰਵਾਈਆਂ ਕਿਉਂ ਨਹੀਂ ਹੋ ਰਹੀਆਂ। ਖਾਸ ਤੌਰ ਉੱਤੇ ਅਸ਼ਲੀਲ ਵੀਡੀਓ ਦਾ ਮੁਲਜ਼ਮ ਮੰਤਰੀ ਕਿਸ ਤਰੀਕੇ ਦੇ ਨਾਲ ਚੋਣ ਜਲਸਿਆਂ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ। majithiaa ਨੇ ਟਵੀਟ ਕਰਕੇ punjab ਸਰਕਾਰ ਨੂੰ ਘੇਰਿਆ ਹੈ। majithiaa ਨੇ punjab ਸਰਕਾਰ ਨੂੰ ਕਿਹਾ ਕਿ ਬੇਸ਼ਰਮ ਪਾਰਟੀ ਦੇ ਬੇਸ਼ਰਮ ਲੋਕ ਨੇ ਜਿਨ੍ਹਾਂ ਨੂੰ ਨਾ ਆਪਣੀਆਂ punjab ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਕੋਈ ਪਰਵਾਹ ਹੈ। ਬਿਕਰਮ majithiaa ਨੇ punjab ਸਰਕਾਰ ਉੱਤੇ ਵੱਡੇ ਸਵਾਲ ਚੁੱਕੇ ਨੇ ਕਿ ਮੰਤਰੀਆਂ ਦੀ ਕਾਰਵਾਈ ਦੀ ਥਾਂ ਉਸ ਤੋਂ ਚੋਣ ਪ੍ਰਚਾਰ ਕਿਉਂ ਕਰਵਾਇਆ ਜਾ ਰਿਹਾ ਹੈ, ਲੋਕਾਂ ਦੇ ਵਿੱਚ ਉਹਨਾਂ ਨੂੰ ਕਿਉਂ ਲਿਜਾਇਆ ਜਾ ਰਿਹਾ ਹੈ। ਸੋ ਬੇਸ਼ਰਮ ਪਾਰਟੀ ਕਰਾਰ ਦਿੱਤੀ ਹੈ ਬਿਕਰਮ majithiaa ਨੇ। ਕਿਹਾ ਹੈ ਕਿ ਬੇਸ਼ਰਮ ਪਾਰਟੀ ਦੇ ਬੇਸ਼ਰਮ ਲੋਕਾਂ ਨੂੰ punjab ਦੀਆਂ ਧੀਆਂ ਭੈਣਾਂ ਦੀ ਬਿਲਕੁਲ ਵੀ ਫਿਕਰ ਨਹੀਂ ਹੈ, ਬਿਲਕੁਲ ਵੀ ਪਰਵਾਹ ਨਹੀਂ ਹੈ। majithiaa ਦੇ ਵੱਲੋਂ ਟਵੀਟ ਕਰਕੇ punjab ਸਰਕਾਰ ਉੱਤੇ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਨਾਂ ਤੋਂ ਹੀ ਚੋਣ ਪ੍ਰਚਾਰ ਕਿਉਂ ਕਰਵਾਇਆ ਜਾ ਰਿਹਾ ਹੈ। ਤਾਂ ਕਥਿਤ ਅਸ਼ਲੀਲ ਵੀਡੀਓ ਦਾ ਮਾਮਲਾ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਬਿਕਰਮ majithiaa ਹਮਲਾਵਰ ਨਜ਼ਰ ਆ ਰਹੇ ਨੇ punjab ਸਰਕਾਰ ਉੱਤੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਬੇਸ਼ਰਮ ਲੋਕ ਨੇ ਜਿਨ੍ਹਾਂ ਨੂੰ ਨਾ ਆਪਣੀਆਂ punjab ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਕੋਈ ਪਰਵਾਹ ਹੈ। ਮੰਤਰੀ ਉੱਤੇ ਕਾਰਵਾਈ ਹੋਣ ਦੀ ਥਾਂ ਉਸ ਤੋਂ ਚੋਣ ਪ੍ਰਚਾਰ ਕਰਵਾਇਆ ਜਾ ਰਿਹਾ ਹੈ। ਬਿਕਰਮ majithiaa ਨੇ ਜਿੱਥੇ ਅਰਵਿੰਦ ਕੇਜਰੀਵਾਲ ਨੂੰ ਘੇਰਿਆ ਹੈ ਤਾਂ ਉੱਥੇ ਹੀ ਕਿਹਾ ਹੈ ਕਿ ਅਸ਼ਲੀਲ ਵੀਡੀਓਜ਼ ਜਿਹੜੀਆਂ ਸਾਹਮਣੇ ਆਈਆਂ ਨੇ, ਆਖਿਰ ਉਹਨਾਂ ਉੱਤੇ ਹੁਣ ਤੱਕ ਕੋਈ ਕਾਰਵਾਈ ਕਿਉਂ ਨਹੀਂ ਹੋ ਰਹੀ। ਮੰਤਰੀ ਬਲਕਾਰ ਸਿੰਘ ਦੀ ਕਥਿਤ ਅਸ਼ਲੀਲ ਵੀਡੀਓ ਵਾਇਰਲ ਹੋਣ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। majithiaa ਨੇ ਕਈ ਵੱਡੇ ਸਵਾਲ CM ਤੇ ਖੜ੍ਹੇ ਕੀਤੇ ਨੇ, ਕੇਜਰੀਵਾਲ ਤੇ ਖੜ੍ਹੇ ਕੀਤੇ ਨੇ ਤੇ punjab ਸਰਕਾਰ ਤੇ ਖੜ੍ਹੇ ਕੀਤੇ ਨੇ ਕਿ ਆਖਿਰ ਕਾਰਵਾਈਆਂ ਕਿਉਂ ਨਹੀਂ ਹੋ ਰਹੀਆਂ। ਖਾਸ ਤੌਰ ਉੱਤੇ ਅਸ਼ਲੀਲ ਵੀਡੀਓ ਦਾ ਮੁਲਜ਼ਮ ਮੰਤਰੀ ਕਿਸ ਤਰੀਕੇ ਦੇ ਨਾਲ ਚੋਣ ਜਲਸਿਆਂ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ। majithiaa ਨੇ ਟਵੀਟ ਕਰਕੇ punjab ਸਰਕਾਰ ਨੂੰ ਘੇਰਿਆ ਹੈ। majithiaa ਨੇ punjab ਸਰਕਾਰ ਨੂੰ ਕਿਹਾ ਕਿ ਬੇਸ਼ਰਮ ਪਾਰਟੀ ਦੇ ਬੇਸ਼ਰਮ ਲੋਕ ਨੇ ਜਿਨ੍ਹਾਂ ਨੂੰ ਨਾ ਆਪਣੀਆਂ punjab ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਕੋਈ ਪਰਵਾਹ ਹੈ। ਬਿਕਰਮ majithiaa ਨੇ punjab ਸਰਕਾਰ ਉੱਤੇ ਵੱਡੇ ਸਵਾਲ ਚੁੱਕੇ ਨੇ ਕਿ ਮੰਤਰੀਆਂ ਦੀ ਕਾਰਵਾਈ ਦੀ ਥਾਂ ਉਸ ਤੋਂ ਚੋਣ ਪ੍ਰਚਾਰ ਕਿਉਂ ਕਰਵਾਇਆ ਜਾ ਰਿਹਾ ਹੈ, ਲੋਕਾਂ ਦੇ ਵਿੱਚ ਉਹਨਾਂ ਨੂੰ ਕਿਉਂ ਲਿਜਾਇਆ ਜਾ ਰਿਹਾ ਹੈ। ਸੋ ਬੇਸ਼ਰਮ ਪਾਰਟੀ ਕਰਾਰ ਦਿੱਤੀ ਹੈ ਬਿਕਰਮ majithiaa ਨੇ। ਕਿਹਾ ਹੈ ਕਿ ਬੇਸ਼ਰਮ ਪਾਰਟੀ ਦੇ ਬੇਸ਼ਰਮ ਲੋਕਾਂ ਨੂੰ punjab ਦੀਆਂ ਧੀਆਂ ਭੈਣਾਂ ਦੀ ਬਿਲਕੁਲ ਵੀ ਫਿਕਰ ਨਹੀਂ ਹੈ, ਬਿਲਕੁਲ ਵੀ ਪਰਵਾਹ ਨਹੀਂ ਹੈ। majithiaa ਦੇ ਵੱਲੋਂ ਟਵੀਟ ਕਰਕੇ punjab ਸਰਕਾਰ ਉੱਤੇ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਨਾਂ ਤੋਂ ਹੀ ਚੋਣ ਪ੍ਰਚਾਰ ਕਿਉਂ ਕਰਵਾਇਆ ਜਾ ਰਿਹਾ ਹੈ। ਤਾਂ ਕਥਿਤ ਅਸ਼ਲੀਲ ਵੀਡੀਓ ਦਾ ਮਾਮਲਾ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਬਿਕਰਮ majithiaa ਹਮਲਾਵਰ ਨਜ਼ਰ ਆ ਰਹੇ ਨੇ punjab ਸਰਕਾਰ ਉੱਤੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਬੇਸ਼ਰਮ ਲੋਕ ਨੇ, ਜਿਨ੍ਹਾਂ ਨੂੰ ਨਾ ਆਪਣੀਆਂ punjab ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਕੋਈ ਪਰਵਾਹ ਹੈ। ਮੰਤਰੀ ਉੱਤੇ ਕਾਰਵਾਈ ਹੋਣ ਦੀ ਥਾਂ ਉਸ ਤੋਂ ਚੋਣ ਪ੍ਰਚਾਰ ਕਰਵਾਇਆ ਜਾ ਰਿਹਾ ਹੈ। ਬਿਕਰਮ majithiaa ਨੇ ਜਿੱਥੇ ਅਰਵਿੰਦ ਕੇਜਰੀਵਾਲ ਨੂੰ ਘੇਰਿਆ ਹੈ, ਤਾਂ ਉੱਥੇ ਹੀ ਕਿਹਾ ਹੈ ਕਿ ਅਸ਼ਲੀਲ ਵੀਡੀਓਜ਼ ਜਿਹੜੀਆਂ ਸਾਹਮਣੇ ਆਈਆਂ ਨੇ, ਆਖਿਰ ਉਹਨਾਂ ਉੱਤੇ ਹੁਣ ਤੱਕ ਕੋਈ ਕਾਰਵਾਈ ਕਿਉਂ ਨਹੀਂ ਹੋ ਰਹੀ। ਮੰਤਰੀ ਬਲਕਾਰ ਸਿੰਘ ਦੀ ਕਥਿਤ ਅਸ਼ਲੀਲ ਵੀਡੀਓ ਵਾਇਰਲ ਹੋਣ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। majithiaa ਨੇ ਕਈ ਵੱਡੇ ਸਵਾਲ CM ਤੇ ਖੜੇ ਕੀਤੇ ਨੇ, ਕੇਜਰੀਵਾਲ ਤੇ ਖੜੇ ਕੀਤੇ ਨੇ ਤੇ punjab ਸਰਕਾਰ ਤੇ ਖੜੇ ਕੀਤੇ ਨੇ ਕਿ ਆਖਿਰ ਕਾਰਵਾਈਆਂ ਕਿਉਂ ਨਹੀਂ ਹੋ ਰਹੀਆਂ। ਖਾਸ ਤੌਰ ਉੱਤੇ ਅਸ਼ਲੀਲ ਵੀਡੀਓ ਦਾ ਮੁਲਜ਼ਮ ਮੰਤਰੀ ਕਿਸ ਤਰੀਕੇ ਦੇ ਨਾਲ ਚੋਣ ਜਲਸਿਆਂ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ। majithiaa ਨੇ ਟਵੀਟ ਕਰਕੇ punjab ਸਰਕਾਰ ਨੂੰ ਘੇਰਿਆ ਹੈ। majithiaa ਨੇ punjab ਸਰਕਾਰ ਨੂੰ ਕਿਹਾ ਕਿ ਬੇਸ਼ਰਮ ਪਾਰਟੀ ਦੇ ਬੇਸ਼ਰਮ ਲੋਕ ਨੇ, ਜਿਨ੍ਹਾਂ ਨੂੰ ਨਾ ਆਪਣੀਆਂ punjab ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਕੋਈ ਪਰਵਾਹ ਹੈ। ਬਿਕਰਮ majithiaa ਨੇ punjab ਸਰਕਾਰ ਉੱਤੇ ਵੱਡੇ ਸਵਾਲ ਚੁੱਕੇ ਨੇ ਕਿ ਮੰਤਰੀਆਂ ਦੀ ਕਾਰਵਾਈ ਦੀ ਥਾਂ ਉਸ ਤੋਂ ਚੋਣ ਪ੍ਰਚਾਰ ਕਿਉਂ ਕਰਵਾਇਆ ਜਾ ਰਿਹਾ ਹੈ, ਲੋਕਾਂ ਦੇ ਵਿੱਚ ਉਹਨਾਂ ਨੂੰ ਕਿਉਂ ਲਿਜਾਇਆ ਜਾ ਰਿਹਾ ਹੈ। ਸੋ ਬੇਸ਼ਰਮ ਪਾਰਟੀ ਕਰਾਰ ਦਿੱਤੀ ਹੈ ਬਿਕਰਮ majithiaa ਨੇ। ਕਿਹਾ ਹੈ ਕਿ ਬੇਸ਼ਰਮ ਪਾਰਟੀ ਦੇ ਬੇਸ਼ਰਮ ਲੋਕਾਂ ਨੂੰ punjab ਦੀਆਂ ਧੀਆਂ ਭੈਣਾਂ ਦੀ ਬਿਲਕੁਲ ਵੀ ਫਿਕਰ ਨਹੀਂ ਹੈ, ਬਿਲਕੁਲ ਵੀ ਪਰਵਾਹ ਨਹੀਂ ਹੈ। majithiaa ਦੇ ਵੱਲੋਂ ਟਵੀਟ ਕਰਕੇ punjab ਸਰਕਾਰ ਉੱਤੇ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਨਾਂ ਤੋਂ ਹੀ ਚੋਣ ਪ੍ਰਚਾਰ ਕਿਉਂ ਕਰਵਾਇਆ ਜਾ ਰਿਹਾ ਹੈ। ਤਾਂ ਕਥਿਤ ਅਸ਼ਲੀਲ ਵੀਡੀਓ ਦਾ ਮਾਮਲਾ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਬਿਕਰਮ majithiaa ਹਮਲਾਵਰ ਨਜ਼ਰ ਆ ਰਹੇ ਨੇ punjab ਸਰਕਾਰ ਉੱਤੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਬੇਸ਼ਰਮ ਲੋਕ ਨੇ, ਜਿਨ੍ਹਾਂ ਨੂੰ ਨਾ ਆਪਣੀਆਂ punjab ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਕੋਈ ਪਰਵਾਹ ਹੈ। ਮੰਤਰੀ ਉੱਤੇ ਕਾਰਵਾਈ ਹੋਣ ਦੀ ਥਾਂ ਉਸ ਤੋਂ ਚੋਣ ਪ੍ਰਚਾਰ ਕਰਵਾਇਆ ਜਾ ਰਿਹਾ ਹੈ। ਬਿਕਰਮ majithiaa ਨੇ ਜਿੱਥੇ ਅਰਵਿੰਦ ਕੇਜਰੀਵਾਲ ਨੂੰ ਘੇਰਿਆ ਹੈ, ਤਾਂ ਉੱਥੇ ਹੀ ਕਿਹਾ ਹੈ ਕਿ ਅਸ਼ਲੀਲ ਵੀਡੀਓਜ਼ ਜਿਹੜੀਆਂ ਸਾਹਮਣੇ ਆਈਆਂ ਨੇ, ਆਖਿਰ ਉਹਨਾਂ ਉੱਤੇ ਹੁਣ ਤੱਕ ਕੋਈ ਕਾਰਵਾਈ ਕਿਉਂ ਨਹੀਂ ਹੋ ਰਹੀ।